ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮਾਨ ਦਾ ਕਿਸ ਤਰ੍ਹਾਂ ਸਵਾਗਤ ਕਰਦੇ ਆ। ਹੁਣ ਮੈਂ ਬੇਨਤੀ ਕਰੂੰਗਾ ਕਿ ਪਰਲੀ ਸਟੇਜ ਤੋਂ ਪ੍ਰਧਾਨ ਜੀ ਉਧਰਲੇ ਬੈਂਚ ਤੋਂ ਖੜਗੇ ਸਾਹਿਬ ਜੀ ਦਾ ਜੀ ਆਇਆਂ ਕਹਿਣਗੇ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਢਿੱਲੋਂ ਢਿੱਲੋਂ ਸਾਹਿਬ।
ਖੜਗੇ ਸਾਹਿਬ ਸਟੇਜ ਤੇ ਪਹੁੰਚ ਗਏ ਆ। ਜੈਕਾਰੇ ਨਾਲ ਇਹਨਾਂ ਦਾ ਸਵਾਗਤ ਕਰਨਾ, ਹਰੇਕ ਮੂੰਹ ਦੀ ਰਸਨਾ ਖਾਲੀ ਨਾ ਜਾਵੇ। ਬੋਲੇ ਸੋ ਨਿਹਾਲ। ਮਾਈਕ ਨਹੀਂ ਮਿਲਣਾ, ਇਸ ਵਾਰ ਬੰਦ ਕਰੂੰਗੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਕੈਂਡੀਡੇਟ ਬੀਬੀ ਅਮਰਜੀਤ ਕੌਰ ਜੀ ਸਾਹੋਕੇ, ਉਹ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਬੀਬੀ ਅਮਰਜੀਤ ਕੌਰ ਜੀ ਸਾਹੋਕੇ।
A I C C ਦੇ ਪ੍ਰੈਜ਼ੀਡੈਂਟ ਸ਼੍ਰੀ ਮੱਲਿਕਾਰਜੁਨ ਖੜਗੇ ਜੀ ਸਾਹਿਬ, ਪੰਜਾਬ ਦੇ ਇੰਚਾਰਜ ਸ਼੍ਰੀ ਦਵਿੰਦਰ ਯਾਦਵ ਜੀ, ਸਮੂਹ ਲੋਕ ਸਭਾ ਹਲਕਾ ਫਰੀਦਕੋਟ ਦੀ ਸੀਨੀਅਰ ਲੀਡਰਸ਼ਿਪ ਔਰ ਮੇਰੇ ਬਿਲਕੁਲ ਸਾਹਮਣੇ ਬੈਠੇ ਰੱਬ ਵਰਗੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਬਜ਼ੁਰਗ, ਵੱਡੀ ਗਿਣਤੀ ਵਿੱਚ ਸ਼ਾਮਲ ਨੌਜਵਾਨ ਵੀਰ ਔਰ ਮੇਰੀਆਂ ਬੀਬੀਆਂ ਭੈਣਾਂ ਔਰ ਮੇਰੇ ਪ੍ਰੈਸ ਦੇ ਵੀਰ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਫਤਿਹ ਅਰਜ਼ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੋਕ ਸਭਾ ਇਲੈਕਸ਼ਨ ਦੇ ਸੰਬੰਧ 'ਚ ਅੱਜ ਦੇ ਜਿਹੜੀ ਸਾਡੀ ਰੈਲੀ ਹੋਣ ਜਾ ਰਹੀ ਹੈ। ਭਰਾਵੋ, ਤਿੰਨ ਦਿਨ ਰਹਿ ਗਏ ਆ। ਮੈਨੂੰ ਪਤਾ ਹੈ ਕਿ ਤੂੰ ਆਪਣੀ ਬੇਟੀ ਨੂੰ ਅਸ਼ੀਰਵਾਦ ਦੇਣ ਵਾਸਤੇ ਆਏ ਹੋ। ਸੋ ਬਹੁਤ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ। ਮੇਰੇ ਕੋਲ ਸ਼ਬਦ ਨਹੀਂ ਆ ਕਿ ਮੈਂ ਤੁਹਾਡਾ ਕਿਸ ਸ਼ਬਦਾਂ, ਕਿੰਨਾ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਾਂ। ਤੁਹਾਡੇ ਪਰਿਵਾਰ ਦੀ ਬੇਟੀ ਹੋਣ ਦੇ ਨਾਤੇ ਮੈਂ ਅੱਜ ਤੁਹਾਡੇ ਕੋਲ ਅਪੀਲ ਬੇਨਤੀ ਕਰਨ ਆਈ ਹਾਂ ਕਿ ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ, ਮੈਨੂੰ ਅਸ਼ੀਰਵਾਦ ਦਿੱਤਾ। ਐਡੀ ਵੱਡੀ ਗਿਣਤੀ ਵਿੱਚ, ਇੰਨੀ ਗਰਮੀ ਵਿੱਚ ਜਿਵੇਂ ਤੁਸੀਂ ਅੱਜ ਇੰਨਾ ਵੱਡਾ ਇਕੱਠ, ਜਿਹੜਾ ਕਿ ਮੈਂ ਸੋਚਿਆ ਵੀ ਨਹੀਂ ਸੀਗਾ ਕਿ ਅੱਜ ਤੁਸੀਂ ਸਾਰੇ ਮੈਨੂੰ ਇੰਨਾ ਪਿਆਰ ਦੇਣ ਵਾਸਤੇ, ਅਸ਼ੀਰਵਾਦ ਦੇਣ ਵਾਸਤੇ ਇੱਥੇ ਪਹੁੰਚੇ ਆ। ਸੋ ਇਹੀ ਉਮੀਦ ਲੈ ਕੇ ਮੈਂ ਇੱਕ ਜੂਨ ਵਾਸਤੇ ਤੁਹਾਡੇ ਸਾਰਿਆਂ ਅੱਗੇ।
ਅਪੀਲ ਬੇਨਤੀ ਕਰਦੀ ਹਾਂ ਹੱਥ ਜੋੜ ਕੇ ਔਰ ਝੋਲੀ ਫੈਲਾ ਕੇ ਕਿ ਤੁਸੀਂ ਆਪਣੀ ਬੇਟੀ ਨੂੰ ਔਰਤਾਂ ਦਾ ਮਾਨ ਸਨਮਾਨ ਰੱਖਦੇ ਹੋਏ ਇਸ ਪਰਿਵਾਰ ਨੂੰ ਮਾਨ ਸਨਮਾਨ ਦਿੱਤਾ। ਸੋ ਮੈਂ ਇਹ ਜਿਹੜਾ ਮਾਨ ਸਨਮਾਨ ਹੈ, ਹਮੇਸ਼ਾ ਬਰਕਰਾਰ ਰੱਖੂੰਗੀ ਔਰ ਲੋਕ ਸਭਾ 'ਚ ਜਾ ਕੇ ਤੁਹਾਡੇ ਹਿੱਤਾਂ ਦੀ ਤਰਜਮਾਨੀ ਕਰੂੰਗੀ। ਔਰ ਮੈਂ ਆਪਣੇ ਪਰਿਵਾਰ ਦਾ, ਲੋਕ ਸਭਾ ਹਲਕਾ ਮੇਰਾ ਆਪਣਾ ਪਰਿਵਾਰ ਹੈ, ਮੈਂ ਆਪਣੇ ਪਰਿਵਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੋਈ ਤੁਹਾਡੇ ਅੱਗੇ ਅਪੀਲ ਕਰਦੀ ਹਾਂ ਕਿ ਤੁਸੀਂ ਸਾਰਿਆਂ ਨੇ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਆਉਣ ਵਾਲੇ ਇੱਕ ਜੂਨ ਨੂੰ ਇੱਕ ਇੱਕ ਵੋਟ ਤੇ ਪਹਿਰਾ ਦੋਗੇ ਔਰ ਅਸੀਂ ਆਪਣੇ ਹਿੰਦੁਸਤਾਨ ਨੂੰ ਬਚਾਉਣ ਦੀ ਲੜਾਈ ਲੜਦੇ ਹਾਂ, ਅਸੀਂ ਆਪਣੇ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜਦੇ ਹਾਂ, ਅਸੀਂ ਆਪਣੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਲੜਦੇ ਹਾਂ ਔਰ ਅਸੀਂ ਆਪਣੇ ਪੰਜਾਬ ਸੂਬੇ ਨੂੰ ਬਚਾਉਣ ਦੀ ਲੜਾਈ ਲੜਦੇ ਹਾਂ। ਆਪਾਂ ਮੋਦੀ ਨੂੰ ਲਾਹੁਣਾ ਹੈ। ਸਾਡੀ ਇੱਕੋ ਇੱਕ ਲੜਾਈ ਹੈ ਕਿ ਅਸੀਂ ਮੋਦੀ ਨੂੰ ਲਾਂਭੇ ਕਰਨਾ ਔਰ ਰਾਹੁਲ ਜੀ ਦੇ ਹੱਥ ਮਜ਼ਬੂਤ ਕਰਕੇ ਇੱਕ ਇੱਕ ਸੀਟ ਹੈ ਜਿਹੜੀ, ਸਾਡੀਆਂ ਤੇਰਾਂ ਸੀਟਾਂ, ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਅਸੀਂ ਕਾਂਗਰਸ ਪਾਰਟੀ ਦੀ ਝੋਲੀ 'ਚ ਪਾਉਣੀ ਹੈ। ਔਰ ਅਸੀਂ ਕੇਂਦਰ ਵਿੱਚ ਕੇਂਦਰ ਵਿੱਚ ਸਾਡੀ ਇੰਡੀਆ ਗੱਠਜੋੜ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਅਸੀਂ ਰਾਹੁਲ ਗਾਂਧੀ ਜੀ ਨੂੰ ਪ੍ਰਧਾਨ ਮੰਤਰੀ ਦੇਖਣਾ ਚਾਹੁੰਦੇ ਹਾਂ, ਤਾਂ ਜੋ ਸਾਡਾ ਹਿੰਦੁਸਤਾਨ ਸੂਬਾ ਬਚ ਸਕੇ। ਸਾਡਾ ਪੰਜਾਬ, ਸਾਡਾ ਖੇਤੀ ਪ੍ਰਧਾਨ ਸੂਬਾ, ਅਸੀਂ ਉਹਨੂੰ ਬਚਾਉਣਾ ਚਾਹੁੰਦੇ ਹਾਂ। ਸਾਡਾ ਖੇਤੀ ਪ੍ਰਧਾਨ ਸੂਬਾ ਔਰ ਸਾਡਾ ਹਿੰਦੁਸਤਾਨ ਅੱਜ ਖਤਰੇ ਵਿੱਚ ਹੈ। ਅੱਜ ਸਾਡੇ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਧੜੇਬੰਦੀ ਤੋਂ ਉੱਪਰ ਉੱਠ ਕੇ ਲੜਾਈ ਲੜਨੀ ਚਾਹੀਦੀ ਆ। ਇਹ ਇਹਨੂੰ ਆਪਾਂ ਆਖਰੀ ਲੜਾਈ ਮੰਨ ਕੇ ਚੱਲਣਾ। ਸੋ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਆਪਣੀ ਭੈਣ ਦੇ ਔਰ ਆਪਣੀ ਬੇਟੀ ਦੇ ਸਿਰ ਤੇ ਹੱਥ ਰੱਖੋਗੇ। ਆਉਣ ਵਾਲੀ ਇੱਕ ਜੂਨ ਨੂੰ ਇੱਕ ਇੱਕ ਵੋਟ ਅਮਰਜੀਤ ਕੌਰ ਸਾਹੋਕੇ ਬਣ ਕੇ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾਓਗੇ। ਸੋ ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ, ਕਿਉਂਕਿ ਸਾਡੇ ਦਰਮਿਆਨ ਮੱਲਿਕਾਰਜੁਨ ਖੜਗੇ ਜੀ ਪਹੁੰਚ ਚੁੱਕੇ ਆ। ਮੈਂ ਤਾਂ ਹਮੇਸ਼ਾ ਤੁਹਾਡੇ ਵਿੱਚ ਹੀ ਰਹਿਣਾ, ਤੁਹਾਡੀ ਭੈਣ ਆ, ਤੁਹਾਡੀ ਬੇਟੀ ਆ। ਮੈਂ ਤੁਹਾਡੀ ਹਮੇਸ਼ਾ ਪਰਿਵਾਰ ਦੀ ਬੇਟੀ, ਤੁਹਾਡੀ ਇੱਜ਼ਤ ਬਣਾ ਕੇ ਰੱਖੂੰਗੀ, ਤੁਹਾਡਾ ਸਿਰ ਕਦੇ ਵੀ ਨੀਵਾਂ ਨਹੀਂ ਹੋਣ ਦਊਂਗੀ। ਔਰ ਮੈਂ ਅੱਜ ਆਪਾਂ ਮੈਂ ਤੁਹਾਡੇ ਨਾਲ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੈਂ ਤਾਂ ਬਸ ਝੋਲੀ ਫੈਲਾ ਕੇ ਅਪੀਲ ਕਰਨੀ ਆ ਕਿ ਤੁਸੀਂ ਸਾਰੇ ਜਾਣੇ ਇਸੇ ਤਰ੍ਹਾਂ ਆਉਣ ਵਾਲੀ ਇੱਕ ਜੂਨ ਨੂੰ, ਜਿਵੇਂ ਤੁਸੀਂ ਅੱਜ ਐਡੀ ਵੱਡੀ ਗਿਣਤੀ ਵਿੱਚ ਆਏ ਹੋ, ਔਰ ਆਉਣ ਵਾਲੀ ਇੱਕ ਜੂਨ ਨੂੰ ਵੀ ਇੱਕ ਇੱਕ ਵੋਟ ਤੇ ਪਹਿਰਾ ਦਿੰਦੇ ਹੋਏ ਆਪਣੀ ਭੈਣ ਨੂੰ, ਆਪਣੀ ਬੇਟੀ ਨੂੰ ਆਸ਼ੀਰਵਾਦ ਦਓਗੇ। ਹੁਣ ਮੈਂ ਬਹੁਤਾ ਸਮਾਂ ਨਹੀਂ ਲੈਂਦੀ, ਮੈਂ ਖਿਮਾ ਦੀ ਜਾਚਕ ਹਾਂ। ਅਗਰ ਮੇਰੇ ਤੋਂ ਕੋਈ ਸ਼ਬਦ ਬੋਲਦਿਆਂ ਗਲਤ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੀ ਹਾਂ। ਤੁਹਾਡਾ ਇੱਕ ਇੱਕ ਕਦਮ ਜਿਹੜਾ ਤੁਸੀਂ ਚੱਲ ਕੇ ਆਏ ਹੋ, ਸਿਰ ਮੱਥੇ। ਇੰਨੀ ਇੰਨੀਆਂ ਬੇਨਤੀਆਂ ਕਰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਹੈ ਤੁਹਾਡਾ?
ਸਾਡਾ ਲਖਵਿੰਦਰ ਸਿੰਘ ਲੱਖਾ ਜੀ।
ਲਖਵਿੰਦਰ ਸਿੰਘ ਜੀ, ਕੀ ਹਾਲਾਤ ਲੱਗਦੇ ਆ ਪੰਜਾਬ ਦੇ ਵਿੱਚ? ਸਰਕਾਰ ਆਪਣਾ ਜੋ ਵੋਟਾਂ ਪੈ ਰਹੀਆਂ, ਤੁਸੀਂ ਕਿਹਦੀ ਜਿੱਤ ਕਿੰਨੀ ਮੰਨਦੇ ਹੋ?
ਇਹ ਸੌ ਪਰਸੈਂਟ ਜਿੱਤ ਆ ਬੀਬੀ ਅਮਰਜੀਤ ਕੌਰ ਸਾਹੋਕੇ, ਚੋਣ ਨਿਸ਼ਾਨ ਜਿਹਨਾਂ ਦਾ ਪੰਜਾ, ਚੰਗੀ ਲੀਡ ਤੇ ਜਿੱਤਣਗੇ ਐਤਕੀ।
ਕੀ ਸਮਝਦੇ ਹੋ, ਸੈਂਟਰ ਦੇ ਸਰਕਾਰ ਕਿਹਦੀ ਆਵੇਗੀ?
ਹਾਂਜੀ,
ਸੈਂਟਰ ਦੇ ਵਿੱਚ ਸਰਕਾਰ ਕਿਹਦੀ ਆਵੇਗੀ?
ਰਾਹੁਲ ਜੀ ਦੀ ਆਊਗੀ, ਕਾਂਗਰਸ ਸਰਕਾਰ ਆਊਗੀ।
ਪੱਕਾ ਜੀ?
ਪੱਕਾ ਹੀ, ਸੌ ਪਰਸੈਂਟ।
ਸਰਦਾਰ ਸਿੰਘ ਖੜਗੇ ਸਾਹਿਬ, ਸਾਡੇ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ, ਉਹ ਪਹੁੰਚ ਚੁੱਕੇ ਆ। ਮੈਂ ਤੁਹਾਨੂੰ ਇਹ ਬੇਨਤੀ ਕਰੂੰਗਾ, ਜਦੋਂ ਸਟੇਜ ਤੇ ਆਉਣ ਤੇ ਆਪਾਂ ਨਾਅਰੇ ਲਾਉਣੇ ਆ, ਸਾਰਾ ਆਵਾਜ਼, ਸਾਰਾ ਪੰਡਾਲ ਗੂੰਜਣ ਲਾ ਦਈਏ। ਮੇਰੇ ਜਿਹੜੇ ਅੱਗੇ ਵੀਰ ਆ।
ਪ੍ਰਧਾਨ ਜੀ ਸਵਾਗਤ ਵਾਸਤੇ ਗੇਟ ਤੇ ਜਾਣਗੇ। ਆਪਾਂ ਸਾਰਿਆਂ ਨੇ ਖੜੇ ਹੋ ਕੇ ਤਾੜੀਆਂ ਮਾਰ ਕੇ ਸਵਾਗਤ ਕਰਨਾ। Indian National Congress, Indian National Congress, ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਸ਼੍ਰੀ ਰਾਹੁਲ ਗਾਂਧੀ, ਸ਼੍ਰੀ ਰਾਹੁਲ ਗਾਂਧੀ, ਬੀਬੀ ਅਮਰਜੀਤ ਕੌਰ ਸਾਹੋਕੇ, ਬੀਬੀ ਅਮਰਜੀਤ ਕੌਰ ਸਾਹੋਕੇ। Indian National Congress, Indian National Congress. ਸਾਥੀਓ, ਦੋਵੇਂ ਹੱਥ ਖੜੇ ਕਰਕੇ ਨਾਰੇ ਲਾਉਣੇ ਆਪਾਂ ਤੋਂ। Indian National Congress, Indian National Congress, ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਸ਼੍ਰੀ ਰਾਹੁਲ ਗਾਂਧੀ।
इस मंच पर बैठे हुए मेरे साथी Devendra Yadav ji, deputy chief minister Telangana Bhatti Vikram Rahul M P from Rajasthan, Amarjeet Kaur Sahokay हमारे जो कैंडिडेट है कांग्रेस के ओर से, वो अभी आपके सामने बात की है। उसी साथ कुशलदीप सिंह ढिल्लों, अजय पाल सिंह संधू, नवदीप सिंह बराड़ और भाइयों बहनों, मेरे किसान भाइयों, माताओं, मेरे मीडिया के दोस्तों, इस ए पी एम सी मंडी के यहां हम यह चुनावी सभा कर रहे हैं। यही मोदी जी की एक बात थी, इस ए पी एम सी को निकालकर, इसको कमजोर करके वो बड़े बड़े अमीर लोग।
ਸ਼੍ਰੀ ਰਾਹੁਲ ਗਾਂਧੀ।
ਗੱਲ ਸੁਣ ਲਓ, ਮੇਰਾ ਤੁਹਾਡੇ ਅੱਗੇ ਸਿਰ ਝੁਕਦਾ, ਤੁਹਾਡਾ ਧੰਨਵਾਦ।
ਇੰਨੀ ਗਰਮੀ 'ਚ ਤੁਸੀਂ ਆਏ ਹੋ, ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਨਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਅੱਜ ਦਾ ਦਿਨ ਤੁਸੀਂ ਪਾਰਟੀ ਦੇ ਨਾਲ ਲਾਇਆ ਤੇ ਇੱਕ ਤਰੀਕ ਦਾ।
ਨਮਸਕਾਰ ਦੋਸਤੋ, ਅਸੀਂ ਅੱਜ ਜੁੜੇ ਹਾਂ ਅਜੇਪਾਲ ਸੰਧੂ, ਹਲਕਾ ਇੰਚਾਰਜ ਕਾਂਗਰਸ ਪਾਰਟੀ ਕੋਟਕਪੂਰਾ ਨਾਲ। ਗੱਲ ਕਰਦੇ ਹਾਂ ਉਹਨਾਂ ਨਾਲ। ਸਰ, ਅੱਜ ਜੋ ਰੈਲੀ ਹੋਈ ਹੈ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਇਹ ਕਾਂਗਰਸ ਦੀ ਇੱਕ ਰੈਲੀ ਸੀ, ਵਰਕਰ ਮਿਲਣੀ। ਸਾਡੇ ਆਲ ਇੰਡੀਆ ਕਾਂਗਰਸ ਦੇ ਜੋ ਪ੍ਰਧਾਨ ਨੇ ਸ਼੍ਰੀ ਮੱਲਿਕਾਰਜੁਨ ਖੜਗੇ ਜੀ, ਉਹ ਆਪਣਾ ਸੰਦੇਸ਼ ਪਾਰਟੀ ਦਾ ਲੋਕਾਂ ਦੇ ਵਿੱਚ ਦੇਣ ਆਏ ਸੀ ਕੋਟਕਪੂਰਾ ਵਿਖੇ ਲੋਕ ਸਭਾ ਹਲਕਾ ਫਰੀਦਕੋਟ ਦੇ ਵਰਕਰਾਂ ਦਾ ਕਰ।
ਅੱਜ ਬਹੁਤ ਭਾਰੀ ਰਸ਼ ਹੋਇਆ, ਉਹਦੇ ਨਾਲ ਕੀ ਜਾਪਦਾ ਸੀਟ ਦਾ?
ਦੇਖੋ ਜੀ, ਉਹਦੇ ਨਾਲ ਬਹੁਤ ਸਤਿਕਾਰ ਨਾਲ ਸਾਡੀਆਂ ਅੱਖਾਂ ਝੁਕਦੀਆਂ ਸਾਡੇ ਕਾਂਗਰਸ ਪਾਰਟੀ ਦੇ ਯੋਧਿਆਂ ਅੱਗੇ, ਜਿਹੜੇ ਅੱਜ ਇੰਨੀ ਗਰਮੀ ਦੇ ਵਿੱਚ ਤਾਕਤਾਂ ਦਾ ਵੀ ਸਾਹਮਣਾ ਕੀਤਾ, ਜਿਹੜੀਆਂ ਪੰਜਾਬ ਨੂੰ ਦੁਬਾਰਾ ਮਾੜਿਆਂ ਸਮੇਂ ਦੇ ਵਿੱਚ ਧੱਕਣਾ ਚਾਹੁੰਦੇ ਆ। ਪਰ ਕਾਂਗਰਸ ਪਾਰਟੀ ਪਹਿਲਾਂ ਵੀ ਲੜਾਈ ਲੜਦੀ ਰਹੀ ਆ, ਹੁਣ ਵੀ ਲੋਕਾਂ ਦੇ ਲਈ ਲੋਕਾਂ ਦੇ ਲਈ ਪੰਜਾਬ ਦੇ ਅਮਨ ਸ਼ਾਂਤੀ ਲਈ, ਪੰਜਾਬ ਦੀ ਤਰੱਕੀ ਲਈ ਅਸੀਂ ਲੜਾਂਗੇ।
ਅਹ ਕਾਂਗਰਸ ਸਰਕਾਰ ਆ ਗਈ।
ਦੇਖੋ ਜੀ, ਹਿੰਦੁਸਤਾਨ ਦਾ ਸੀਨ ਇਹੋ ਜਿਹਾ ਹੀ ਹੈ ਜਿਹੜਾ ਅੱਜ ਇੱਥੇ ਦੇਖਿਆ। ਅੱਜ ਹਜ਼ਾਰਾਂ ਦਾ ਇਕੱਠ ਸੀ, ਭਰਪੂਰ ਗਰਮੀ ਸੀ, ਫਿਰ ਵੀ ਲੋਕ ਕਰੀਬ ਤਿੰਨ ਘੰਟੇ ਆਪਦੇ ਲੀਡਰਾਂ ਨੂੰ ਸੁਣਦੇ ਰਹੇ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ। ਅੱਜ ਤੁਸੀਂ ਦੇਖਿਆ ਕਿ ਅਨਾਜ ਮੰਡੀ ਕੋਟਕਪੂਰਾ ਦੇ ਵਿੱਚ ਅਮਰਜੀਤ ਕੌਰ ਸਾਹੋ ਦੇ ਹੱਕ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੇ ਰਾਸ਼ਟਰੀ ਪ੍ਰਧਾਨ ਖੜਕੜੇ ਸਾਹਿਬ, ਚਰਨਜੀਤ ਸਿੰਘ ਚੰਨੀ ਜੀ, ਦਵਿੰਦਰ ਬੱਬੂ ਜ਼ਿਲ੍ਹਾ ਪ੍ਰਧਾਨ ਤੇ ਕੁੱਕੀ ਚੋਪੜਾ ਜੀ, ਅਜੇਪਾਲ ਸੰਧੂ ਜੀ ਤੇ ਹੋਰ ਵੀ ਲੀਡਰਸ਼ਿਪ ਬਹੁਤ ਇੱਥੇ ਮੌਜੂਦ ਹੋਈ ਹੈ। ਉਹਨਾਂ ਨੇ ਅਮਰਜੀਤ ਕੌਰ ਸਾਹੋਕੇ ਦੇ ਹੱਕ ਦੇ ਵਿੱਚ ਵੋਟ ਪਾਉਣ ਦਾ ਮਤਲਬ ਕਿਹਾ ਹੈ ਤੇ ਔਰ ਇਹ ਵੀ ਨਾਲ ਕਿਹਾ ਕਿ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਆਵੇਗੀ, ਕਾਂਗਰਸ ਦੀ ਸਰਕਾਰ ਆਵੇਗੀ ਤੇ ਕਾਂਗਰਸ ਦੇ ਹੱਕ ਮਜ਼ਬੂਤ ਕੀਤੇ ਜਾਣ। ਅਸੀਂ ਜੋ ਵੀ ਪੰਜਾਬ ਦੇ ਕੰਮ ਹੈ, ਉਹ ਅਸੀਂ ਪੂਰੇ ਕਰਾਂਗੇ। ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼ ਕੋਟਕਪੂਰਾ ਪੰਜਾਬ।